ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਸਾਈਡ ਤੇ ਆਪਣੇ ਇੱਕ ਪਾਸੇ ਦੋ ਕੁੰਡੇ ਆ ਤੇ ਇੱਧਰ ਆਪਣੇ ਇੱਕ ਹੀ ਕੁੰਡਾ ਰਹੂਗਾ ਜੀ। ਡਿਜ਼ਾਈਨ ਚਾਰ ਚਾਰ ਕੁੰਡਿਆਂ ਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਸੌਖੇ ਦਾ ਸੌਖਾ ਤੇ ਸੋਹਣੇ ਦਾ ਸੋਹਣਾ ਜੀ, ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਹੈ ਜੀ। ਜ਼ਰੂਰ ਟਰਾਈ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਕੁੰਡੇ ਪਾ ਕੇ ਨਾ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਦਾ ਇਸ ਤਰ੍ਹਾਂ ਇਹ ਸਿਲਾਈ ਬਣਾ ਲਈ ਸੀ ਇੱਕ। ਹੁਣ ਆਪਾਂ ਬਣਾਵਾਂਗੇ ਜੀ ਇੱਕ ਕੁੰਡਾ ਸਿੱਧਾ ਤੇ ਹੁਣ ਆਪਾਂ ਆਹ ਦੋ ਕੁੰਡੇ ਇਸ ਤਰ੍ਹਾਂ ਕਰਾਂਗੇ ਜੀ। ਆਹ ਵਾਲਾ ਕੁੰਡਾ ਆਪਾਂ ਪਿੱਛੇ ਲੈ ਕੇ ਜਾਵਾਂਗੇ, ਆਹ ਵਾਲਾ ਕੁੰਡਾ ਆਪਾਂ ਅੱਗੇ ਲੈ ਕੇ ਜਾਵਾਂਗੇ। ਆ ਸੌਰੀ, ਇਹਨੂੰ ਬਣਾਉਣਾ ਨਹੀਂ ਹੈਗਾ ਆਪਾਂ, ਤੇ ਜਿਹੜਾ ਆਪਣਾ ਇੱਧਰੋਂ ਕੁੰਡਾ ਪਲਿਆ ਸੀ ਇਹਨੂੰ ਆਪਾਂ ਬਣਾ ਲੈਣਾ। ਫਿਰ ਬਣਾਵਾਂਗੇ ਜੀ ਇੱਕ, ਦੋ, ਦੋ ਕੁੰਡੇ ਆਪਾਂ ਸਿੰਪਲ ਬਣਾ ਲਏ। ਫਿਰ ਆਪਾਂ ਦੋ ਕੁੰਡੇ ਇਸ ਤਰ੍ਹਾਂ ਕਰਾਂਗੇ, ਉਲਟਾਵਾਂਗੇ। ਇਹਨੂੰ ਆਪਾਂ ਇੱਧਰ ਲੈ ਲਵਾਂਗੇ ਸਿਲਾਈ ਤੇ, ਇਹਨੂੰ ਬਣਾਉਣਾ ਨਹੀਂ ਹੈਗਾ, ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਤੇ ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਣਾ ਕੁੰਡਾ ਮੂਹਰੇ ਆ ਗਿਆ, ਇਸ ਕੁੰਡੇ ਨੂੰ ਆਪਾਂ ਬਣਾ ਲਵਾਂਗੇ। ਦੋ ਕੁੰਡੇ ਆਪਾਂ ਹੋਰ ਬਣਾ ਲਵਾਂਗੇ ਜੀ। ਇੱਥੇ ਫਿਰ ਆਪਾਂ ਦੋ ਕੁੰਡੇ ਇਸ ਤਰ੍ਹਾਂ ਕਰ ਲਾਂਗੇ। ਆਹ ਕੁੰਡਾ ਆਪਣਾ ਬਿਨਾਂ ਬਣਾਇਆ ਰਹਿ ਜੂ ਸਿਲਾਈ ਤੇ, ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਸਿੱਧੀ ਸਿਲਾਈ ਆਪਾਂ ਬਣਾ ਲਈ, ਉਲਟੀ ਸਿਲਾਈ, ਉਲਟੀ ਸਿਲਾਈ 'ਚ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ ਜੀ। ਆਪਾਂ ਕੁੰਡਾ ਜਿਹੜਾ ਤਾਰਿਆ ਸੀ ਉਹ ਵਾਲਾ ਉਲਟੀ ਸਿਲਾਈ 'ਚ ਆਪਾਂ ਬਣਾ ਲੈਣਾ।
ਹੁਣ ਆਪਾਂ ਫਿਰ ਤੋਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਹੁਣ ਆਪਣੇ ਦੋ ਕੁੰਡੇ ਹੀ ਹੈ ਜੀ, ਇਹਨਾਂ ਦੋਵਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਲਵਾਂਗੇ। ਆਹ ਕੁੰਡਾ ਆਪਾਂ ਬਣਾਉਣਾ ਨਹੀਂ ਹੈਗਾ ਅਤੇ ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਫਿਰ ਆਪਣਾ ਆਹੀ ਕੁੰਡੇ ਆ ਗਏ ਜੀ, ਇਹਨਾਂ ਨੂੰ ਆਪਾਂ ਫਿਰ ਇਸ ਤਰ੍ਹਾਂ ਉਲਟਾ ਕੇ ਅਤੇ ਆਹ ਕੁੰਡਾ ਜਿਹੜਾ ਇਹਨੂੰ ਬਣਾ ਲਵਾਂਗੇ ਅਤੇ ਇੱਕ ਕੁੰਡਾ ਆਪਾਂ ਬਣਾਉਣਾ ਨਹੀਂ ਵਿੱਚੋਂ। ਦੋ ਕੁੰਡੇ ਸਿੱਧੇ, ਆਹ ਦੋ ਕੁੰਡੇ ਫਿਰ ਆਪਾਂ ਇਸ ਤਰ੍ਹਾਂ ਲੈ ਲਵਾਂਗੇ ਸਿਲਾਈ 'ਤੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਬਣਾ ਲਵਾਂਗੇ। ਹੁਣ ਆਪਣਾ ਲਾਸਟ ਵਾਲਾ ਡਿਜ਼ਾਈਨ ਆ ਗਿਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਜਿਹੜਾ ਕੁੰਡਾ ਆਪਾਂ ਤਾਰਿਆ ਉਹਨੂੰ ਵੀ ਆਪਾਂ ਬਣਾ ਲੈਣਾ ਅਤੇ ਦੂਜੇ ਕੁੰਡੇ ਵੀ ਆਪਾਂ ਉਲਟੇ ਬਣਾ ਲੈਣੇ ਆ। ਮਤਲਬ ਜੀ ਆਪਣਾ ਇੰਨਾ ਡਿਜ਼ਾਈਨ ਬਣਿਆ ਇਹ। ਹੁਣ ਆਪਣੀ ਆਹ ਵਾਲੀ ਲਸਰ ਹੈ ਜਿਹੜੀ ਇਹ ਇੱਥੇ ਖਤਮ ਹੋ ਜੂਗੀ। ਹੁਣ ਆਪਾਂ ਇਹ ਕੁੰਡੇ ਬਣਾਵਾਂਗੇ ਜੀ ਸਿੱਧੇ, ਦੋ ਤਿੰਨ ਕੁੰਡੇ ਬਣਾ ਲਏ ਆਪਾਂ। ਅਤੇ ਹੁਣ ਆਪਾਂ ਆਹ ਦੋ ਕੁੰਡੇ ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ ਸਿਲਾਈ 'ਤੇ ਅਤੇ ਅਗਲਾ ਕੁੰਡਾ ਬਣਾ ਲਵਾਂਗੇ। ਦੋ ਕੁੰਡੇ ਫਿਰ ਸਿੱਧੇ ਬਣਾਵਾਂਗੇ। ਆਹ ਦੋ ਕੁੰਡੇ ਇਸ ਤਰ੍ਹਾਂ ਉਲਟਾ ਲਵਾਂਗੇ, ਅਗਲਾ ਕੁੰਡਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਜਿਹੜਾ ਆਹ ਲਸਰ ਬਣਦੀ ਹੈ, ਇਹ ਕੁੰਡਾ ਆਪਾਂ ਸਿੱਧੀ ਸਿਲਾਈ ਨਹੀਂ ਬਣਾਉਣਾ। ਆਪਾਂ ਤੁਹਾਨੂੰ ਇਹ ਸੌਖਾ ਤਰੀਕਾ ਦੱਸਿਆ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ ਬਾਕੀ ਤੁਸੀਂ ਉਵੇਂ ਕਰ ਸਕਦੇ ਹੋ। ਇੱਥੇ ਆਪਣੇ ਕੋਲੇ ਹਾਲੇ ਇੱਕ ਕੁੰਡਾ ਘੱਟ ਹੈ ਜੀ, ਫਿਰ ਆਪਣਾ ਇਹ ਡਿਜ਼ਾਈਨ ਇੱਧਰੋਂ ਸਟਾਰਟ ਹੋ ਜਾਊਗਾ। ਤਿੰਨ ਕੁੰਡੇ ਆਪਾਂ ਨੂੰ ਸਾਹਮਣੇ ਚਾਹੀਦੇ ਆ, ਇੱਕ ਕੁੰਡਾ ਨਾਲ ਹੋਰ ਚਾਹੀਦਾ ਆਪਾਂ ਨੂੰ।
ਲਓ ਜੀ, ਆਪਣਾ ਇੰਨਾ ਡਿਜ਼ਾਈਨ ਬਣਿਆ, ਦੇਖੋ ਇਸ ਤਰ੍ਹਾਂ ਲਸਰਾਂ ਬਣਦੀਆਂ ਇਹ। ਤੇ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ ਕਿ ਇੱਧਰਲੀ ਸਾਈਡ ਇੱਕ ਆਪਣੀ ਲਸਰ ਹੁਣ ਸਟਾਰਟ ਹੋ ਜੂਗੀ। ਆ ਇੱਧਰਲੀ ਜਿਵੇਂ ਆ ਖਤਮ ਹੋ ਗਈ, ਆ ਦੋ ਕੁੰਡੇ ਆਪਾਂ ਇਸ ਤਰ੍ਹਾਂ ਲਟਾ ਲਾਂਗੇ ਤੇ ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਦੋ ਕੁੰਡੇ ਫਿਰ ਸਿੱਧੇ ਬਣਾਵਾਂਗੇ। ਆਹ ਵਾਲੇ ਦੋ ਕੁੰਡੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਤੇ ਲਵਾਂਗੇ ਤੇ ਆਹ ਕੁੰਡਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਨਹੀਂ ਬਣਾਉਣਾ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਲਟਾਵਾਂਗੇ ਆਪਾਂ ਕੁੰਡੇ, ਆਹ ਕੁੰਡਾ ਆਪਾਂ ਬਣਾ ਲਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਨਹੀਂ ਬਣਾਉਣਾ। ਹਾਂਜੀ, ਆਪਣੇ ਇੱਥੇ ਤਿੰਨ ਕੁੰਡੇ ਹੋ ਗਏ। ਹੁਣ ਆਪਾਂ ਆਹ ਵਾਲੇ ਦੋ ਕੁੰਡੇ, ਸੌਰੀ, ਇਸ ਤਰ੍ਹਾਂ ਲਟਾਵਾਂਗੇ ਤੇ ਆਹ ਕੁੰਡਾ ਬਣਾ ਲਵਾਂਗੇ ਤੇ ਆਪਣੀ ਆਹ ਲਸਰ ਇੱਥੋਂ ਸਟਾਰਟ ਹੋ ਗਈ ਜੀ। ਫਿਰ ਬਸ ਇਸੇ ਤਰ੍ਹਾਂ ਆਪਾਂ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਬਣਦੀਆਂ ਲਸਰਾਂ। ਜੇ ਆਪਾਂ ਇਸ ਤਰ੍ਹਾਂ ਬਾਰਡਰ ਇੱਕ ਕੁੰਡਾ ਉਲਟਾ ਸਿੱਧਾ ਬਣਾਉਂਦੇ ਹਾਂ ਤਾਂ ਆਪਾਂ ਦੇਖੋ ਇਹਨਾਂ ਕੁੰਡਿਆਂ 'ਤੇ ਹੀ ਬਣਾ ਲਿਆ ਸੀਗਾ ਆਹ ਲਸਰ, ਤੇ ਇਸ ਤਰ੍ਹਾਂ ਵੀ ਬਹੁਤ ਸੋਹਣੀ ਲੱਗਦੀ ਆ। ਇਹ ਆਪਾਂ ਨੂੰ ਥੋੜ੍ਹਾ ਜਿਹਾ ਇੱਥੇ ਜਦੋਂ ਆਪਾਂ ਬਾਰਡਰ ਬਣਾ ਲਿਆ ਉਦੋਂ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਜੇ ਆਪਾਂ ਇੱਧਰ ਇੱਕ ਅੱਧਾ ਕੁੰਡਾ ਵੱਧ ਘੱਟ ਕਰ ਸਕਦੇ ਹਾਂ ਤੇ ਫਿਰ ਆਪਣਾ ਡਿਜ਼ਾਈਨ ਇਹ ਇਸ ਤਰ੍ਹਾਂ ਸੈੱਟ ਆ ਜਾਊਗਾ, ਤੇ ਨਹੀਂ ਤਾਂ ਉਲਟੇ ਕੁੰਡੇ 'ਤੇ ਇਸ ਤਰ੍ਹਾਂ ਆਹ ਲਸਰ ਬਣ ਜੂਗੀ, ਤੇ ਜੇ ਇਹਦੇ 'ਤੇ ਬਣਦੀ ਹੈ ਤਾਂ ਇਸ ਤਰ੍ਹਾਂ ਬਣ ਜੂਗੀ ਜੀ। ਤੇ ਦੇਖੋ, ਇਹ ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਹੈ, ਜ਼ਰੂਰ ਟਰਾਈ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਸਬਸਕ੍ਰਾਈਬ ਬਹੁਤ ਘੱਟ ਕੀਤਾ ਹੈ ਜੀ, ਦੁਨੀਆ ਦੇਖਣ ਵਾਲੇ ਬਹੁਤ ਜਣੇ ਆ ਜੀ, ਸਬਸਕ੍ਰਾਈਬ ਦੇਖਣ ਵਾਲੇ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ, ਮਾਤਾਵਾਂ, ਭੈਣਾਂ ਜੋ ਵੀ ਆਪਣੇ ਚੈਨਲ ਨੂੰ ਵੀਡੀਓ ਦੇਖਦੇ ਆ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।